ਆ ਹੁਣ ਮੀਂਹ ਚ ਆਪਾਂ ਖੜੇ ਆ ਇੰਨਾ ਬਦਲ ਕਰ ਟੰਡਿਆ ਮੀਂਹ ਚ ਖੜੇ ਆ ਸੋ ਤੁਸੀਂ ਆਪਦਾ ਸਾਥ ਨਾ ਛੱਡੋ ਤੁਹਾਡਾ ਹੀ ਸਾਥ ਦੀ ਪੰਜਾਬ ਨੂੰ ਲੋੜ ਆ ਮੇਰੇ ਵਰਗਾ ਆਰਟਿਸਟ ਜਦੋਂ ਇੱਥੇ ਹੌਕਾ ਦੇਣ ਡਿਆ ਸਾਰਾ ਪੰਜਾਬ ਹੀ ਆਪਦੇ ਘਰੋਂ ਉੱਠ ਕੇ ਫੀਲਡ ਦੇ ਵਿੱਚ ਕੰਮ ਕਰੂਗਾ ਜੇ ਭਾਦਰੀ ਸਬੂਤ ਦਿੱਤਾ ਪੰਜਾਬੀਆਂ ਉਹਨਾਂ ਦੇ ਬਾਰੇ ਕੀ ਕਹੋਗੇ ਮੇਰੀ ਬਾਦਰੀ ਬੂਦਰੀ ਕੋਈ ਨਹੀਂ ਲੈ ਸਕੂ ਪੰਜਾਬੀ ਆਣੇ ਪੰਜਾਬੀਆਂ ਦੀ ਬਾਦਰੀ ਆ ਆ ਕੀ ਆ ਬਾ ਪੰਜਾਬੀਆਂ ਦੀ ਬਾਦਰੀ ਆ ਇਹਦਾ ਜਦੋਂ ਪੰਜਾਬ ਸਾਡੇ ਹੌਂਸਲਾ ਹੀ ਐਡਾ ਚੱਕਦੇ ਆਂਗੇ ਫੱਟੇ ਅੱਡੀ ਕਿ ਹੁਣ ਕਾਲੇ ਸੰਤਾਨ ਨੇ ਆਪਣੇ ਕੀ ਮਾਂ ਮਾਂ ਪਰੋਸ਼ਣ ਆਉਣ ਨਾ ਪੰਜਾਬ ਤੇ ਮੈਂ ਕਹਿੰਦਾ ਮਾਂ ਪਰੋਸ਼ਾ ਨੇ ਕੱਲ ਆਪਾਂ ਕਿਨੇ 6 ਲੱਖ ਦੀ ਸੇਵਾ ਬਾਬਿਆਂ ਦੇ ਕਰਕੇ ਆਏ ਆ ਮੈਂ ਕਹਿੰਦਾ ਮੈਂ ਕਹਿੰਦਾ ਜੀ 10 ਟਰੈਕਟਰ ਦੇ ਕੇ ਹੁਣੇ ਸੰਤਾਨ ਨੂੰ ਤੇ ਮੈਂ ਕਹਿੰਦਾ ਜੀ ਦੁਨੀਆ ਹੀ ਗੱਲ ਬਾਤ ਹੀ ਬੱਕਰੀ ਆਪਣੀ ਕਿਸੇ ਲਈ ਮਿਲਦੀ ਸੇਵਾ ਕਰ ਪਾਜੀ ਮੈਂ ਕਹਿੰਦਾ ਤਸੱਲੀ ਤਸੱਲੀ ਆਪਾਂ ਆਪਾਂ ਮਾਰਸ਼ਲ ਕੌਮ ਆ ਆਪਣੀ ਠੀਕ ਆ ਸੋ ਵਕਤ ਪੈਂਦਾ ਵਕਤ ਕਿਸੇ ਤੇ ਵੀ ਪੈ ਸਕਦਾ ਠੀਕ ਆ ਕਿਦੇ ਕਿਤੇ ਨਹੀਂ ਪਿਆ ਅਮਰੀਕਾ ਤੇ ਵੀ ਵਕਤ ਪਿਆ ਤਾਲੀਬਾਨ ਤੇ ਸਾਰੇ ਕਿਤੇ ਵਕਤ ਪਿਆ ਸੋ ਇਹਨੂੰ ਵਕਤ ਨੂੰ ਆਪਾਂ ਹੌਸਲੇ ਨਾਲ ਹੀ ਨਜਿੱਟਣਾ ਚੜ੍ਹਦੀ ਕਲਾ ਦੇ ਨਾਲ ਤੁਸੀਂ ਤੂੰ ਹੈਗੇ ਨੇ ਭਾਜੀ ਜਦੋਂ ਜਿੰਨੀਆਂ ਮੁਸ਼ਕਲਾਂ ਹੋਣਗੀਆਂ ਬੰਦੇ ਤੇ ਮੈਂਦੀਆਂ ਮੁਸ਼ਕਲਾਂ ਵੇਖਾਂਗੇ ਚੜ੍ਹਦੀ ਕਲਾ ਹੁਣ ਬਸ ਤੁਸੀਂ ਆਪਾਂ ਮੀਂਹ ਕਣੀ ਜਾਂ ਆਪਾਂ ਖੜਨਾ ਨਹੀਂ ਠੀਕ ਆ ਆ ਵੇ ਆ ਨਿੱਕੇ ਨਿੱਕੇ ਜਵਾਕ ਉੱਤਰ ਇੱਧਰ ਆ ਆਇਆ ਹਾਂ ਖਬਰਾਂ ਹੁਣਾਂ ਨਹੀਂ ਚੜ ਚੜਦੀ ਚੜਦੀ ਗਲਾਚ ਰਹਿਣਾ ਬੋਲ ਤੁਹਾਡਾ ਭਰਾ ਤੁਹਾਡੇ ਨਾਲ ਆ ਠੀਕ ਆ ਸਾਹਿਬ ਸਾਹਿਬ ਕੀ ਕਹੋਗੇ ਐਡੇ ਵਰਦੇ ਨਹੀਂ ਕਹੇ ਔਰਤਾਂ ਆ ਭਾਜੀ ਚੱਲ ਤਣ ਲੱਗਦੀ ਜਾਨ ਮਨਕੀਰ ਜੀ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਕਰੋਗੇ ਵਿਚਾਰੀ ਪ੍ਰਧਾਨ ਮੰਤਰੀ ਸਾਹਿਬ ਆਉਣ ਆ ਬੜਾ ਆ ਖਾਣੇ ਦਾ ਰੰਕ ਸਾਰੇ ਭੇਜ ਗਏ ਤੁਸੀਂ ਬੱਲੇ ਬੱਲੇ ਕਿ ਤਰਾਹੀ ਹਾਲ ਹੈ ਬੋਖਾਉਂਦੇ ਬਾਈ ਹਾਲੋ ਠੀਕ ਆ ਸੋ ਆ ਆ ਸਾਰੇ ਪਹਿਲਾਂ ਆ ਆ ਬਾਪੂ ਆਪਾਂ ਤੁਸੀ ਫੜੋ ਜਿੱਥੇ ਜਿੰਨੀ ਸੇਵਾ ਹੋਵੇ ਓਨੀ ਆ ਬੱਚਿਆਂ ਨੂੰ ਆ ਆ ਆ ਬੱਚੇ ਠੀਕ ਆ ਹਾਲੋ ਹਾਲੋ ਪੜੋ ਪੜੋ ਹੋ ਕਿਹਦੀ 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 ਕਿੰਨਾ ਪੈਸਾ ਹੀ ਮੰਗਦੇ ਹੋ ਪੰਜਾਬ ਦੇ ਲਈ ਉਹ ਫੋਟੋ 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 ਉਹ ਫੋਟੋ ਦੇਣਾ ਚਾਹੀਦਾ ਪ੍ਰਧਾਨ ਮੰਤਰੀ ਨੂੰ ਕਿੱਥੇ ਪੈਸਾ ਉਹ ਆਪਣੇ ਪੈਰਾਂ ਦੇ ਖਰੋਦ ਲੱਗਣ ਕਿੱਦਾਂ ਪੈਸੇ ਮਾ ਜੀਦੇ ਹੈ ਸਰਕਾਰ ਕੀ ਕਰੇ ਪ੍ਰਧਾਨ ਮੰਤਰੀ ਸਾਹਿਬ ਬਾਜੀ ਮੈਂ ਤਾਂ ਭਾਜੀ ਇੰਨਾ ਮੈਂ ਸਿਆਣਾ ਨਹੀਂ ਹੈਗਾ ਵਧੀਆ ਕਰਨਗੇ ਫੋਟੋ ਕਰ ਲੈ ਬਾਪੂ ਦੀ ਫੋਟੋ ਕਰ ਦੋ ਯਾਰ ਪਿਆਰ ਨਾਲ ਪਿਆਰ ਨਾਲ ਬਾਪੂ ਹਾਂ ਔਰ ਠੀਕ ਹੈ ਚਲੋ ਚਲੋ ਦੇ ਨਹੀਂ ਸਾਰੇ ਮੁਲਾਜ਼ਮਾਂ ਨਾਲ ਸਾਰਿਆਂ ਦੀਆਂ ਬਰਦੀਆਂ ਪਈਆਂ ਉਹ ਪਹਿਲਾਂ ਬਾਪੂ ਦੀ ਫੋਟੋ ਖਿੱਚ ਦੋ ਯਾਰ ਆ ਲੋ ਚਲੋ ਹੁਣ ਤੁਸੀਂ ਕਹੋਗੇ ਕਿ ਕਿੱਦਾਂ ਦੀ ਪੈਕੇਜ ਹੋਣਾ ਚਾਹੀਦਾ ਮੈਨੂੰ ਮੈਨੂੰ ਮੈਂ ਪ੍ਰਧਾਨ ਮੰਤਰੀ ਆਪ ਨਾ ਬਣ ਜਾਂਦਾ ਫਿਰ ਪਤਾ ਕੀ ਆ ਇਹ ਆਪਾਂ ਨੂੰ ਥੋੜੀ ਪਤਾ ਭਾਜੀ ਨੁਕਸਾਨ ਆ ਪੰਜਾਬ ਦੇ ਬੱਚਿਆਂ ਨਜਟਾਂਗੇ ਬਹੁਤ ਮਿਹਨਤ ਕਰ ਰਹੇ ਆ ਅਸੀਂ ਸਵੇਰ ਦੇ ਨਿਕਲੇ ਆ ਠੀਕ ਆ ਰਾਤ ਤੱਕ ਆ ਐਨੇ ਚੱਲਦੇ ਮੀਂਹ ਜੀ ਆ ਆਹ ਦੀ ਛਤਰੀ ਆਏ ਹੋ ਜੇ ਠੀਕ ਆ ਸੋ ਆਹ ਦੇਖੋ ਇੱਕ ਰੀ ਇੱਕ ਰੀ ਪਾਉ ਆਹ ਦੇਖੋ ਓਏ ਇੱਕ ਰੀ ਪੁੱਤ ਪਾਸੀਓ ਆਹ ਦੇਖੋ ਇਹ ਦੇਖੋ ਬਜ਼ੁਰਗ ਬਜ਼ੁਰਗ ਥਾਣੇਦਾਰ ਅੰਕਲ ਨੇ ਸਾਡੇ ਠੀਕ ਆ ਇਹਨਾਂ ਨੂੰ ਪੰਜਾਬ ਪੰਜਾਬ ਪੁਲਿਸ ਨੂੰ ਸਲੂਟ ਆ ਐਨ ਆਰ ਆਈ ਵੀਰਾਂ ਨੂੰ ਕੋਈ ਗੱਲ ਸੁਣਾ ਦੇਓਗੇ ਪਿਆਰ ਪੁਲਿਸ ਨੂੰ ਸਲੂਟ ਆ ਐਨ ਆਰ ਆਈ ਵੀਰਾਂ ਨੂੰ ਕੋਈ ਮੈਸੇਜ ਐਨ ਆਰ ਆਈ ਹਾਂਜੀ ਐਨ ਆਰ ਆਈ ਵੀਰ ਬਹੁਤ ਸਪੋਰਟ ਕਰ ਰਹੇ ਨੇ ਠੀਕ ਆ ਰਲ ਕੇ ਨਾਲ ਅਸੀਂ ਇਕੱٹری ਬਾਪੂ ਵੀ ਆ ਕੇ ਖੜੇ ਆਪਾਂ 150 ਟਰੈਕਟਰ ਦੇ ਰਹੇ ਆ 100 ਟਰੈਕਟਰ ਮੈਂ ਦੇ ਰਿਹਾ ਜਿਹਦੇ ਵਿੱਚ ਇਕੱٹری ਕੋਣ ਬਾਹ ਨਹੀਂ ਥੜੀ ਜਿੰਦੀ ਬੋਤੇ ਕਿ ਸਿਆਣੇ ਬੜੀ ਲੰਦਾ ਯਾਰ ਮੀ ਉਹ ਬਾਪੂ ਬੋਲਤੀ ਭਾਈ ਬੋਲਿਓ ਉਹ ਗੱਲ ਕਰੋ ਆਪਣੀ ਉਹ ਇੱਕ ਵਾਰ ਬਾਪੂ ਦਾ ਬਿਮਾਰ ਹੋ ਜੇ ਬਾਪੂ ਦੀ ਘਰੇ ਜਾਓ ਬਿਮਾਰ ਨਾ ਹੋ ਜਾਣਾ ਸਸਰੀਗਰ ਸੋ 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 ਐਨ ਆਰ ਆਈ ਵੀਰ ਵੱਧ ਚੜ ਕੇ ਸਾਥ ਦੇਣ ਠੀਕ ਆ ਆਪਾਂ ਇੱਕ ਇੱਕ ਘਰ ਵੀ ਸੰਭ ਲਈਏ ਤੇ ਆਪਣਾ ਮਾਜਾ ਸੰਭਲ ਗਿਆ ਠੀਕ ਆ ਹੁਣ ਹੁਣ ਅੱਗੇ ਆ ਵੀ ਜਿਹੜਾ ਮਾਲਵੇਚ ਆ ਜਿਹੜਾ ਫਰੋਜਪੁਰ ਕਹਿੰਦੇ ਆ ਬਸ ਰਲ ਮਿਲ ਕੇ ਉਹ ਨਜੱਠੀਏ ਠੀਕਾ ਪੈਸਾ ਪੰਜਾਬੀਆਂ ਕੋਲ ਇੰਨਾ ਮੀਰ ਗੁੰਭਰਾ ਦਾਂਗੇ ਬਾਦਰੀਆ ਨੇ ਲੱਗਦਾ ਫਿਰ ਬਾਦਰੀਆ ਸਕੂਲ ਦਿੱਤਾ ਕਿਉਂਕਿ ਪਿਆਸ ਨਹੀਂ ਆਉਂਦਾ ਭਾਈ ਭਾਈ ਲੜੀ ਮੈਂ ਕਹਿੰਦਾ ਬਸ ਇੱਕ ਚੀਜ਼ ਕਰੀਏ ਜਿਹੜੇ ਮਾਝੇ ਚ ਘਰਾਂ ਚ ਸੈਂਦੇ ਆ ਜਿਹੜੇ ਘਰਾਂ ਫਲੱਡ ਆਇਆ ਇੱਕ ਮਤਲਬ ਪਿੰਡ ਚ 10 ਘਰ ਤਗੜੇ ਆ ਠੀਕ ਆ ਕੋਈ 30 40 ਘਰ ਜੇ ਮਤਲਬ ਮੱਧਮ ਆ ਜਿਨ੍ਹਾਂ ਦੇ ਘਰਾਂ ਚ ਪਾਣੀ ਆ ਗਿਆ ਪਾਣੀ ਖੜਾ ਲੋਕੀਆ ਦਾ ਘਰ ਨਹੀਂ ਛੱਡ ਰਹੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੋਸ਼ਿਸ਼ ਦਿਨਾਂ ਦੀ ਗੱਲ ਆ ਕੀੰਤੀ ਸਮਾਨ ਕੱਢ ਲੋ ਕੋਸ਼ਿਸ਼ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ ਮੱਛਰ ਐਮਿੰਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ ਠੀਕ ਆ ਸਭ ਕੋ ਸੰਭ ਲਾਂਗੇ ਹਾਂ ਸਾਡੀ ਫਸਲ ਖਰਾਬ ਹੋ ਗਈ ਵੇਖੋ ਕੋਈ ਨਹੀਂ ਕੋਈ ਨਹੀਂ ਫਸਾ ਸਭ ਬਾਬੇ ਨੇ ਸਭ ਬਾਬੇ ਨੇ ਅੱਜ ਮੈਂ ਕਿਨਾਂ ਤੇ ਜਾ ਕੇ ਆਇਆ ਬਲਾਈਂਡ ਸੀਓ ਠੀਕ ਆ 10 ਲੱਖ ਲੱਗਣਾ ਕਰਦਾ ਆਪਾਂ ਕਿੰਨੀ ਸੇਵਾ ਕਰਕੇ ਆਇਆ 4 ਲੱਖ ਰੁਪਇਆ 4 ਲੱਖ ਦੇ ਕੇ ਆਇਆ ਮੈਂ ਘਰ ਸਟਾਰਟ ਕਰੋ ਠੀਕ ਆ 10 ਲੱਖ ਰੁਪਏ ਤਾਂ ਕਹਿੰਦੇ ਵੀ ਬਣ ਜਾਣਾ ਮੈਂ ਘਰ ਸਟਾਰਟ ਕਰੋ ਰੁਪਏ ਨਾਲ ਨਾਲ ਆਗੇ ਠੀਕ ਆ ਪੈਸੇ ਪੰਜਾਬੀਆਂ ਕੋਲ ਬਹੁਤਾ ਬਖਸ਼ਿਆ ਪੈਸੇ ਪੂਹੇ ਵਾਲੀ ਗੱਲ ਨਹੀਂ ਆਪਾਂ ਬਸ ਤਗੜੇ ਹੋ ਗਏ ਇਹਨੂੰ ਨਜੱਠੀਏ ਠੀਕ ਆ ਇੱਕ ਦੂਜੇ ਦਾ ਸਾਥ ਦਈਏ ਇੱਕ ਦੂਜੇ ਦੇ ਨਾਲ ਖੜੀਏ ਠੀਕ ਆ ਹੁਣ ਮੈਂ ਸੇਵਾ ਕਰਲਾਂ ਕਿਉਂਕਿ ਕਿਉਂਕਿ ਬੜਿਆਂ ਦਾ ਘਰ ਆ ਹੁਣ ਆਪਣੇ ਉੱਤੇ ਦਾ ਅਮਰੇਲਾ ਹੈਗੇ ਆ ਛਤਰੀਆਂ ਹੈਗੀਆਂ ਉਹਨਾਂ ਦੀਆਂ ਛੱਤਾਂ ਚੋਂਦੀਆਂ ਠੀਕ ਆ ਹੁਣ ਮੈਨੂੰ ਸੇਵਾ ਕਰ ਲੈਣ ਲੋਵ ਯੂ ਥੈਂਕ ਯੂ ਭਾਈ ਜੀ